ਨਾਭਾ ਸ਼ਹਿਰ ਦੇ ਵਿੱਚ ਰੋਟਰੈਕਟ ਕਲੱਬ ਨਾਭਾ ਗ੍ਰੇਟਰ ਫੈਮਿਲੀ ਮੈਂਬਰ ਵੱਲੋਂ ਅੱਜ ਬਲੱਡ ਕੈਂਪ, ਯਾਨੀ ਕਿ ਖੂਨਦਾਨ ਕੈਂਪ ਲਗਾਇਆ ਗਿਆ ਮਹੱਲਾ ਬਠਿੰਡੀਆ ਮਹੱਲਾ ਦੇ ਹਨੂੰਮਾਨ ਮੰਦਿਰ ਵਿੱਚ। ਇਸ ਜਗ੍ਹਾ ਖੂਨਦਾਨ ਕੈਂਪ ਦੇ ਨਾਲ ਨਾਲ ਮੈਡੀਸਨ ਕੈਂਪ, ਹੱਡੀਆਂ ਦੇ ਡਾਕਟਰ ਵੀ ਆਏ ਹੋਏ ਸਨ ਤੇ ਹੋਰ ਵੀ ਫਿਜ਼ੀਓਥੈਰੇਪਿਸਟ, ਕੈਲਸ਼ੀਅਮ ਮਸ਼ੀਨ ਨਾਲ ਚੈੱਕ ਕੀਤਾ ਜਾਂਦਾ ਸੀ। ਤੇ ਜਾਣਕਾਰੀ ਵੱਡੀ ਇਹ ਵੀ ਹੈ ਵੀ ਹੋਰ ਵੀ ਇੱਥੇ ਦਵਾਈਆਂ ਤੇ ਹੋਰ ਕਈ ਡਾਕਟਰ ਪਟਿਆਲੇ ਤੋਂ ਵੀ ਆਏ ਹੋਏ ਸਨ। ਤੇ ਨਾਲ ਦੀ ਨਾਲ ਤੇ ਇਸ ਮੌਕੇ ਨਾਭਾ ਦੇ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਵੀ ਪਹੁੰਚੇ ਤੇ ਪ੍ਰੈਜ਼ੀਡੈਂਟ ਰਾ- ਅ, ਸੰਦੀਪ ਸਿੰਗਲਾ ਨੇ ਸਾਨੂੰ ਜਾਣਕਾਰੀ ਦਿੱਤੀ ਤੇ ਰਾਹੁਲ ਸਿੰਗਲਾ ਨੇ ਵੀ ਸਾਨੂੰ ਦੱਸਿਆ। ਪੂਰੀ ਜਾਣਕਾਰੀ ਸੁਣੋ ਖ- ਵੀਡੀਓ ਦੇ ਵਿੱਚ।
ਇਹਨਾਂ ਨੂੰ ਅਸੀਂ ਅੱਧੀ ਰਾਤ ਫੋਨ ਕਰੀਏ, ਸਾਨੂੰ ਅਵੇਲੇਬਲ ਕਰਦੇ ਔਰ ਆਲ ਓਵਰ ਪੰਜਾਬ ਭੇਜਦੇ ਵੀ ਨੇ, ਮਤਲਬ ਐ ਨਹੀਂ ਹੈਗਾ ਵੀ ਲੈ ਜਾਓ, ਫੜਾ ਵੀ ਜਾਂਦੇ। ਸਰ, ਮੰਨ ਲਓ ਕਿ ਆਪਾਂ ਚੰਡੀਗੜ੍ਹ ਦੀ ਲੋੜ ਹੈ ਜੀ, ਆਪਾਂ ਚੰਡੀਗੜ੍ਹ ਵੀ ਬਲੱਡ ਅਵੇਲੇਬਲ ਕਰਕੇ ਦਿੰਦੇ। ਲੰਬੇ ਲੰਬੇ ਪਿੱਛੇ ਲੰਬੇ ਲੰਬੇ ਪਿੱਛੇ।
ਗਿੱਲ ਸਾਹਿਬ, ਵਧੀਆ ਲੈ ਲਿਓ ਫੋਟੋ।
ਕੀ ਨਾਮ ਹੈ ਵੀਰੇ?
ਮੇਰਾ ਨਾਮ ਸੰਦੀਪ ਸਿੰਗਲਾ, ਪ੍ਰਧਾਨ ਰੋਟਰੈਕਟ ਕਲੱਬ ਨਾਭਾ ਗ੍ਰੇਟਰ। ਤੇ ਇਹ ਅੱਜ ਸਾਡਾ ਦਸਵਾਂ ਖੂਨਦਾਨ ਕੈਂਪ ਹੈ ਤੇ ਸੱਤਵਾਂ ਮੈਡੀਕਲ ਕੈਂਪ ਹੈ, ਜੋ ਕਿ ਅਸੀਂ ਮਾਨਵਤਾ ਦੀ ਭਲਾਈ ਲਈ ਲਗਾਉਂਦੇ ਹਾਂ, ਹਰ ਸਾਲ ਲਗਾਉਂਦੇ ਹਾਂ। ਤੇ ਸਾਡਾ ਇਹ ਇੰਟਰਨੈਸ਼ਨਲ ਵੀਕ ਹੁੰਦਾ ਹੈ, ਜਿਸ 'ਚ ਇੱਕ ਲੱਖ ਯੂਨਿਟ ਸਾਡੇ ਇਕੱਠੇ ਹੁੰਦੇ ਨੇ ਆਲ ਓਵਰ ਵਰਲਡ ਦੇ ਵਿੱਚ।
ਕਾਹਦਾ ਕਾਹਦਾ ਕੈਂਪ ਲੱਗਿਆ ਹੋਇਆ?
ਅੱਜ ਇਹ ਲੱਗਿਆ ਵੀ ਹੱਡੀਆਂ ਦਾ ਜੀ, ਨਿਊਰੋ ਦਾ ਅਤੇ ਮੈਡੀਸਨ ਦਾ, ਜਿਸ ਦੇ ਵਿੱਚ ਤੇ ਕਿਡਨੀ ਵਗੈਰਾ ਦਾ, ਗਾਇਨੀ ਦਾ, ਲੇਡੀਜ਼ ਦੀ ਤੇ ਫਿਜ਼ੀਓਥੈਰੇਪੀ ਦਾ।
ਥੋੜਾ ਉੱਪਰ ਦੇਖੋ। ਇਹਨਾਂ ਸਭ, ਕੀ ਕਹਿਣਾ ਚਾਹੁੰਦੇ ਹੋ, ਅੱਜ ਕੈਂਪ 'ਚ ਬਲੱਡ ਕੈਂਪ 'ਚ ਪਹੁੰਚੇ ਹੋ?
ਰੋਟਰੈਕਟ ਕਲੱਬ ਨਾਭਾ ਗ੍ਰੇਟਰ ਵੱਲੋਂ ਮੁਫਤ ਮੈਡੀਕਲ ਚੈੱਕਅਪ ਤੇ ਖੂਨਦਾਨ ਕੈਂਪ ਲਾਇਆ ਗਿਆ ਜੀ, ਸੱਤਵਾਂ, ਅ, ਬਠਿੰਡੀਆ ਮਹੱਲੇ ਹਨੂੰਮਾਨ ਮੰਦਿਰ ਦੇ ਵਿੱਚ। ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜੀ। ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਔਰ ਖੂਨਦਾਨ ਬਹੁਤ ਵੱਡਾ ਦਾਨ ਹੈ ਜੀ ਔਰ ਜਿਹੜਾ ਮੈਡੀਕਲ ਚੈੱਕਅਪ ਹੈ, ਇਹ ਵੀ ਬਹੁਤ ਵੱਡਾ ਦਾਨ ਹੈ, ਕਿਉਂਕਿ ਲੋੜਵੰਦ ਜਿਹੜੇ ਆ, ਜਿਹੜੇ ਬੇਉਮੀਦੇ ਹੋ ਜਾਂਦੇ ਆ, ਉਹਨਾਂ ਦੀ ਉਮੀਦ ਬਣਨਾ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਅੱਜ ਸਾਰਾ ਡਾਕਟਰ ਸਾਹਿਬਾਨ, ਸਾਰਾ ਸਟਾਫ ਬਹੁਤ ਸੇਵਾ ਦੇ ਨਾਲ ਕੰਮ ਕਰ ਰਹੇ, ਬੜੀ ਸ਼ਰਧਾ ਦੇ ਨਾਲ ਇਹ ਇਹਨਾਂ ਨੇ ਕੈਂਪ ਲਾਇਆ ਔਰ ਵੱਡੀ ਗਿਣਤੀ ਦੇ ਵਿੱਚ ਡੋਨਰ ਆ ਕੇ ਜਿਹੜੇ ਆ ਖੂਨਦਾਨ ਆਪਣਾ ਦੇ ਰਹੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਸਮੁੱਚੀ ਜਿਹੜੀ ਹੈ ਰੋਟਰੈਕਟ ਕਲੱਬ ਨਾਭਾ ਗ੍ਰੇਟਰ ਸਾਰੀ ਸਮੁੱਚੀ ਜਿਹੜੀ ਹੈ ਲੀਡਰਸ਼ਿਪ ਹੈ, ਜਿਹੜੀ ਟੀਮ ਹੈ ਸਾਰੀ, ਉਹਨੂੰ ਬਹੁਤ ਬਹੁਤ ਮੁਬਾਰਕਬਾਦ ਹੈ।
ਮੇਰੇ ਨਾਲ ਹੀ ਜਾਂਦੇ ਨੇ। ਅਜੇ ਤੋਂ ਸਿੱਖਣਾ ਕਿ ਆਪਣੇ ਅੱਗੇ ਸੋਸ਼ਲ ਐਕਟੀਵਿਟੀਜ਼ ਕਿਵੇਂ ਕਰਨੀ ਹੈ। ਇਹ ਸਿਕਸਥ ਕਲਾਸ ਹੈ, ਸਿਰਫ ਦਸ ਸਾਲ ਦਾ ਜੀ ਔਰ ਇਹ ਲੋਕਾਂ ਦੀ ਮਦਦ ਵਾਸਤੇ ਹਮੇਸ਼ਾ ਹੀ ਪੂਰੀ ਕਹੂਗਾ ਜੀ ਪਾਪਾ, ਜੋ ਗਰੀਬ ਆਉਂਦੇ ਨੇ ਜੀ, ਉਹਨਾਂ ਨੂੰ ਕੁਛ ਖਾਣ ਖਾਣ ਪੀਣ ਨੂੰ ਸਮਾਨ ਲਿਆ ਦਿਓ ਜਾਂ ਕੁਝ ਵੀ।
ਵੀਰੇ, ਆਪਸ ਚ ਦੋਨੋਂ ਨੇੜੇ ਹੋ। ਹਾਂਜੀ, ਸਾਹਮਣੇ ਦੇਖਿਓ।
ਮੇਰੀ ਹੋ ਗਈ।
ਮੇਰਾ ਨਾਮ ਰੋਟਰੈਕਟਰ ਰਾਹੁਲ ਸਿੰਗਲਾ ਜੀ।
ਜਿਹੜਾ ਅੱਜ ਕੈਂਪ ਆ, ਉਹਦੇ ਬਾਰੇ ਕੀ ਕਹਿਣਾ?
ਜਿਹੜਾ ਅੱਜ ਅਸੀਂ ਕੈਂਪ ਲਾਇਆ ਜੀ, ਇਹਦੇ ਵਿੱਚ ਅਸੀਂ ਇੱਕ ਤਾਂ ਬਲੱਡ ਡੋਨੇਸ਼ਨ ਕੈਂਪ ਲਾਇਆ ਜੀ ਤੇ ਨਾਲ ਹੀ ਅਸੀਂ ਮੈਡੀਕਲ ਚੈੱਕਅਪ ਕੈਂਪ ਲਾਇਆ। ਜਿਹੜਾ ਸਾਡਾ ਬਲੱਡ ਡੋਨੇਸ਼ਨ ਕੈਂਪ ਹੈ, ਉਹ ਅੱਜ ਅਸੀਂ ਦਸਵਾਂ ਬਲੱਡ ਡੋਨੇਸ਼ਨ ਕੈਂਪ ਕਰ ਰਹੇ ਹਾਂ ਤੇ ਸੱਤਵਾਂ ਮੈਡੀਕਲ ਫ੍ਰੀ ਚੈੱਕਅਪ ਕੈਂਪ ਹੈ ਸਾਡਾ ਜੀ।
ਮੈਡੀਕਲ ਕੈਂਪ 'ਚ ਕਾਹਦੇ ਕਾਹਦੇ ਲੱਗੇ?
ਸਰ, ਜਿਹੜਾ ਮੈਡੀਕਲ ਕੈਂਪ ਲੱਗਿਆ ਹੈ ਜੀ, ਉਹਦੇ ਵਿੱਚ ਇੱਕ ਤਾਂ ਮੈਡੀਸਨ ਦੇ ਡਾਕਟਰ ਆਏ ਨੇ, ਜਿਹੜੇ ਸ਼ੂਗਰ ਦੇ, ਪੇਟ ਦੇ, ਹੋਰ ਕਈ ਤਰੀਕੇ ਦੇ ਰੋਗਾਂ ਦੇ ਮਾਹਿਰ ਨੇ ਜੀ। ਇੱਕ ਨਿਊਰੋਲੋਜੀ ਦੇ ਡਾਕਟਰ ਆਏ ਨੇ ਜੀ, ਇੱਕ ਹੱਡੀਆਂ ਦੇ ਡਾਕਟਰ ਨੇ ਜੀ, ਇੱਕ ਫਿਜ਼ੀਓਥੈਰੇਪਿਸਟ ਨੇ ਜੀ ਤੇ ਇੱਕ ਗਾਇਨੀ ਦੇ ਡਾਕਟਰ ਨੇ ਜੀ।
ਹਾਂਜੀ। ਹਾਂਜੀ। ਹਾਂਜੀ ਸਰ।
ਅੰਕਲ ਆਓ ਪਲੀਜ਼, ਇੱਕ ਮਿੰਟ ਜੀ, ਅੰਕਲ ਆਓ ਪਲੀਜ਼।
ਹਾਂਜੀ ਸਰ। ਹਾਂਜੀ ਸਰ।
ਰੋਟਰੈਕਟ ਕਲੱਬ ਨਾਭਾ ਬਲੱਡ ਡੋਨੇਟ ਕੈਂਪ ਲਗਾਇਆ ਗਿਆ ਅੱਜ। ਇਹ ਕੈਂਪ ਅੱਜ ਲਗਾਇਆ ਗਿਆ ਸਰਕਾਰੀ ਹਸਪੀਟਲ ਨਾਭਾ ਦੇ ਵਿੱਚ ਤੇ ਬਾਕੀ ਤੁਸੀਂ ਸਾਰੀ ਜਾਣਕਾਰੀ ਸੁਣੋ ਕੈਂਪ ਦੇ ਪ੍ਰਧਾਨ ਜੀ ਤੋਂ।
ਕਿੰਨੀ ਕਿੰਨੀ ਵਾਰ ਖੂਨਦਾਨ ਕਰ ਰਹੇ ਹੋ?
ਸਰ, ਦੂਸਰੀ ਵਾਰ ਜੀ।
ਦੂਸਰੀ ਵਾਰ। ਕੀ ਲੱਗਦਾ ਵੀ ਕਿਵੇਂ ਜਦੋਂ ਦਾਨ ਕਰਦੇ ਹੋ, ਸਰੀਰ ਸੈੱਟ ਰਹਿੰਦਾ ਕੋਈ ਅਹ,
ਹਾਂਜੀ ਹਾਂਜੀ ਬਿਲਕੁਲ ਠੀਕ ਰਹਿੰਦਾ ਜੀ।
ਤੇ ਕੋਈ ਅਹ, ਕਮਜ਼ੋਰੀ ਤਾਂ ਨਹੀਂ ਮਹਿਸੂਸ ਹੁੰਦੀ?
ਹਾਂਜੀ?
ਕਮਜ਼ੋਰੀ ਵਗੈਰਾ ਤਾਂ ਨਹੀਂ ਮਹਿਸੂਸ ਹੁੰਦੀ?
ਨਹੀਂ ਨਹੀਂ ਸਰ, ਬਿਲਕੁਲ ਵੀ ਨਹੀਂ। ਹਾਂਜੀ ਹਾਂ।
ਰਾਜ ਜੀ, ਇਹ ਕਿ- ਜਿਹੜਾ ਕੈਂਪ ਲਗਾਇਆ ਗਿਆ, ਕਿਹਨਾਂ ਵੱਲੋਂ ਲਗਾਇਆ ਗਿਆ ਜੀ?
ਇਹ ਖੂਨਦਾਨ ਕੈਂਪ ਰੋਟਰੈਕਟ ਕਲੱਬ ਨਾਭਾ ਵੱਲੋਂ ਪਹਿਲਾ ਖੂਨਦਾਨ ਕੈਂਪ ਲਗਾਇਆ ਗਿਆ ਮਾਨਵ ਸੇਵਾ ਉੱਤਮ ਸੇਵਾ ਦੇ ਸਹਿਯੋਗ ਨਾਲ, ਠੀਕ ਹੈ। ਅੱਜ ਇਹਨਾਂ ਦਾ ਖੂਨਦਾਨ ਮਹਾਦਾਨ ਅਭਿਆਨ ਚੱਲ ਰਿਹਾ, ਉਹਦੇ ਤਹਿਤ ਇਹਨਾਂ ਨੇ ਕੈਂਪ ਲਗਾਇਆ ਹੈ।
ਠੀਕ ਹੈ, ਤੇ ਕੀ ਕੀ ਅਹ, ਰੱਖ- ਕਰਨਾ ਪੈਂਦਾ ਜਿਵੇਂ ਹੁਣ ਖੂਨਦਾਨ, ਕਿਸੇ ਨੂੰ ਕਮਜ਼ੋਰੀ, ਕੀ ਕੀ ਖੁਰਾਕ ਲੈਣੀ ਚਾਹੀਦੀ ਹੈ ਜੀ?
ਇਹਦੇ ਵਿੱਚ ਜਿਹੜਾ ਐਕਚੁਅਲ 'ਚ ਖੂਨਦਾਨੀ ਹੈ, ਹੈਲਦੀ ਖੂਨਦਾਨ ਹੈ, ਉਹ 'ਚ ਸਾਢੇ ਬਾਰਾਂ ਗ੍ਰਾਮ ਐਚ ਬੀ ਚਾਹੀਦਾ ਆਪਾਂ ਨੂੰ, ਠੀਕ ਹੈ। ਪੰਜਾਹ ਕਿੱਲੋ ਤੋਂ ਉੱਪਰ weight ਚਾਹੀਦਾ ਆਪਾਂ ਨੂੰ। ਉਹ ਇੱਕ ਹੈਲਦੀ ਪਰਸਨ ਖੂਨਦਾਨ ਕਰ ਸਕਦਾ ਹੈ, ਜਿਹਦੇ ਵਿੱਚ ਉਮਰ ਹੈਗੀ ਅਠਾਰਾਂ ਸਾਲ ਘੱਟੋ ਘੱਟ ਆ, ਮੈਕਸੀਮਮ ਪੈਂਹਠ ਸਾਲ ਦੀ ਉਮਰ ਤੱਕ ਕਰ ਸਕਦੇ ਹਾਂ।
ਅ, ਅਭਿਨਵ ਜੀ।
ਇਹ ਜਿਹੜਾ ਕੈਂਪ ਲਾਇਆ ਗਿਆ ਅੱਜ, ਇਹਦੇ ਬਾਰੇ ਕੀ ਕਹੋਗੇ?
ਇਹ ਅਸੀਂ ਖੂਨਦਾਨ ਕੈਂਪ ਲਗਾਇਆ ਜੀ। ਅ, ਸਾਡਾ ਕਲੱਬ ਹੈ ਰੋਟਰੈਕਟ ਕਲੱਬ ਨਾਭਾ ਅਤੇ ਸਾਡਾ ਡਿਸਟ੍ਰਿਕਟ ਪ੍ਰੋਜੈਕਟ ਹੈ ਇਹ ਬਲੱਡ ਡੋਨੇਸ਼ਨ ਕੈਂਪ। ਅਸੀਂ ਹਰ ਸਾਲ ਮਾਰਚ ਦੇ ਵਿੱਚ ਇਹ ਹਫਤੇ ਦੇ ਵਿੱਚ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹਾਂ ਅਤੇ ਇਹਦੇ ਵਿੱਚ ਅਸੀਂ ਇੱਕ ਮੈਸੇਜ ਜ਼ਰੂਰ ਲਗਾਉਣਾ ਚਾਹਾਂਗੇ ਕਿ ਬਲੱਡ ਜ਼ਰੂਰ ਸਾਰਿਆਂ ਨੂੰ ਦੇਣਾ ਚਾਹੀਦਾ ਹਰ ਤਿੰਨ ਮਹੀਨੇ ਬਾਅਦ, ਜੋ ਆਪਣੀ ਮੈਡੀਕਲ ਸਾਇੰਸ ਕਹਿੰਦੀ ਹੈ ਕਿ ਆਪਾਂ ਤਿੰਨ ਮਹੀਨੇ ਬਾਅਦ ਦੇਣਾ ਚਾਹੀਦਾ ਆਪਾਂ ਨੂੰ ਬਲੱਡ। ਉਹਦੇ ਨਾਲ ਆਪਾਂ ਨੂੰ ਇੱਕ ਸੁਸਾਇਟੀ ਨੂੰ ਵੀ ਬੈਨੀਫਿਟ ਹੈ ਐਂਡ ਆਪਣੇ ਬੋਡੀ ਨੂੰ ਵੀ ਬੈਨੀਫਿਟ ਹੈ, ਮੈਡੀਕਲ ਸਾਇੰਸ ਜੋ ਕਹਿੰਦੀ ਹੈ।
ਇਹ ਕਿੰਨਵਾਂ ਕੈਂਪ ਹੈ ਤੁਹਾਡਾ ਇਹ?
ਇਹ ਸਾਡਾ ਅੱਠਵਾਂ ਕੈਂਪ ਹੈ ਜੀ।
ਤੁਹਾਡਾ ਕਿਹੜਾ ਕਲੱਬ ਹੈ ਜੀ?
ਦੁਬਾਰਾ ਕਰਿਓ।
ਸਾਡਾ ਰੋਟਰੈਕਟ ਕਲੱਬ ਨਾਭਾ ਜੀ।
ਅੱਛਾ, ਇਹ ਕਿੰਨਵਾਂ ਕੈਂਪ ਹੈ ਕਲੱਬ ਦਾ?
ਇਸ ਕਲੱਬ ਦਾ ਸਾਡਾ ਪਹਿਲਾ ਬਲੱਡ ਡੋਨੇਸ਼ਨ ਕੈਂਪ ਹੈ ਜੀ।
ਠੀਕ ਹੈ, ਪਹਿਲਾਂ ਵੀ ਲਗਾਉਂਦੇ ਰਹੇ ਇਸ ਤੋਂ ਪਹਿਲਾਂ ਕੋਈ?
ਹਾਂਜੀ ਹਾਂ, ਪਹਿਲਾਂ ਵੀ ਅਸੀਂ ਹੋਰ ਵੀ ਸੁਸਾਇਟੀਜ਼ ਨਾਲ ਲਿੰਕ ਹੈ, ਉਹਦੇ ਵਿੱਚ ਵੀ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਵਾਉਂਦੇ ਰਹਿੰਦੇ ਹਾਂ।
ਠੀਕ ਹੈ, ਤੇ ਜਿਹੜਾ ਕੋਈ ਪ- ਆਪਣਾ ਕੈਂਪ ਚ ਆਇਆ ਖੂਨਦਾਨ ਕਰਨ, ਉਹਨਾਂ ਨੂੰ ਕੋਈ ਹੈ ਫੂਡ ਵਗੈਰਾ?
ਹਾਂਜੀ ਹਾਂ, ਉਹਨਾਂ ਲਈ ਅਸੀਂ ਆਪਣਾ ਰਿਫਰੈਸ਼ਮੈਂਟ ਰੱਖੀ ਹੋਈ ਹੈ ਜੀ, ਜਿਹਦੇ ਵਿੱਚ ਜੋ ਮੈਡੀਕਲ ਅਪਰੂਵਡ ਰਿਫਰੈਸ਼ਮੈਂਟਸ ਨੇ ਉਹ ਰੱਖੀ ਹੋਈਆਂ ਨੇ, ਪਲੱਸ ਇੱਕ ਸਾਡਾ ਡਿਸਟ੍ਰਿਕਟ ਤੋਂ ਰੋਟਰੈਕਟ ਤੋਂ ਇੱਕ ਸਰਟੀਫਿਕੇਟ ਆਇਆ ਸੀ, ਉਹ ਵੀ ਇਸ਼ੂ ਕਰ ਰਹੇ ਹਾਂ ਜੀ।
ਠੀਕ ਹੈ।
ਇੱਕ ਅਸੀਂ ਇੱਕ ਆਪਣੇ ਕਲੱਬ ਵੱਲੋਂ ਇੱਕ ਛੋਟਾ ਜਿਹਾ ਗਿਫਟ ਹੈ, ਉਹ ਵੀ ਅਸੀਂ ਦੇ ਰਹੇ ਹਾਂ ਜੀ।
ਕਿੰਨੇ ਕੁ ਬੰਦੇ ਆ ਚੁੱਕੇ ਨੇ ਬਲੱਡ ਦੇ?
ਸਰ, ਹੁਣ ਤੱਕ ਅਪਰੋਕਸੀਮੇਟ ਵੀਹ ਮੈਂਬਰਸ ਆ ਚੁੱਕੇ ਨੇ ਜੀ।
ਮੇਰਾ ਨਾਮ ਰੋਬਿਨ ਗੋਇਲ ਹੈ ਜੀ।
ਬ੍ਰਦਰ, ਇੱਕ ਮਿੰਟ।
ਕੀ ਕਹਿਣਾ ਚਾਹੁੰਦੇ ਕੈਂਪ ਬਾਰੇ? ਖੂਨਦਾਨ ਕੈਂਪ ਸੁਸਾਇਟੀ ਲਈ ਬਹੁਤ ਹੀ ਜ਼ਰੂਰੀ ਹੈ। ਖੂਨਦਾਨ ਦੇ ਨਾਲ ਸੁਸਾਇਟੀ ਦੇ ਵਿੱਚ ਹੋਣ ਵਾਲੀਆਂ ਜਿਹੜੀਆਂ ਮੰਦਭਾਗੀ ਦੁਰਘਟਨਾਵਾਂ ਹੁੰਦੀਆਂ ਨੇ, ਲੋਕਾਂ ਨੂੰ ਖੂਨ ਦੀ ਕਮੀ ਹੁੰਦੀ ਹੈ, ਉਹਦੇ ਵਿੱਚ ਬਹੁਤ ਸਹਿਯੋਗ ਹੁੰਦਾ ਇਹਦਾ, ਅਤੇ ਮਨੁੱਖੀ ਸਿਹਤ ਲਈ ਵੀ ਖੂਨਦਾਨ ਕਰਨਾ ਬਹੁਤ ਜ਼ਰੂਰੀ ਹੈ। ਇਹਦੇ ਨਾਲ ਸਰੀਰ ਵੀ ਸਹੀ ਰਹਿੰਦਾ ਅਤੇ ਆਪਣਾ ਬਲੱਡ ਦਾ ਸਰਕੂਲੇਸ਼ਨ ਵੀ ਸਹੀ ਰਹਿੰਦਾ, ਜੋ ਮੈਡੀਕਲ ਦੇ ਵਿੱਚ ਆਪਾਂ ਨੂੰ ਡਾਕਟਰ ਸੁਜੈਸਟ ਕਰਦੇ ਨੇ। ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਰਿਆਂ ਨੂੰ ਘੱਟੋ ਘੱਟ ਸਾਲ ਦੇ ਵਿੱਚ ਦੋ ਵਾਰ ਖੂਨਦਾਨ ਜ਼ਰੂਰ ਕਰਨਾ ਚਾਹੀਦਾ।
ਜੋ ਸੋਚਿਆ ਹੁੰਦਾ ਬਹੁਤ ਵਧੀਆ।
ਪੁੱਛਣ।